ਆਹ ਇੱਕ ਪੁਰਾਣੀ ਹਵੇਲੀ ਦਿਖਾਣੀ ਹੈ ਜੀ ਤੁਹਾਨੂੰ। ਆਹ ਦੇਖੋ ਜੀ, ਜ਼ਬਰਦਸਤ ਕੰਮ ਹੈ ਜੀ। ਔਰ ਸੀਹੋਂ ਮਾਜਰੇ ਦੇ ਵਿੱਚ ਇੱਕ ਪੁਰਾਣੀ ਹਵੇਲੀ ਜੀ, ਬੜੀ ਜ਼ਬਰਦਸਤ ਗੱਲ ਹੈ ਜੀ। ਔਰ ਇੱਕ ਨਾਲ ਹੀ ਤੁਹਾਨੂੰ ਸਵਾਲ ਪਾਉਂਦੇ ਹਾਂ ਜੀ, ਕਈ ਵਾਰੀ ਨਵੀਂ ਜਨਰੇਸ਼ਨ ਨੂੰ ਨਹੀਂ ਪਤਾ ਹੁੰਦਾ, ਇਸ ਕਰਕੇ ਪੁੱਛਦੇ ਹਾਂ ਕਿ ਇਹਨੂੰ ਕੀ ਕਹਿੰਦੇ ਆ ਜੀ। ਆਹ ਦੇਖੋ ਜੀ, ਸਾਹਮਣੇ ਕੈਮਰਾ ਪਾ ਕੇ ਦਿਖਾ ਰਹੇ ਹਾਂ ਜੀ, ਉੱਪਰਲੇ ਪਾਸੇ ਮੋਗਾ ਜਿਹਾ ਕੱਢਿਆ ਹੁੰਦਾ। ਆਹ ਹੇਠਾਂ ਹੈ ਜੀ ਬਾਰੀ ਜੀ, ਕਈ ਬਾਰੀ ਵੀ ਕਹਿੰਦੇ ਆ ਤੇ ਹੋਰ ਤੁਸੀਂ ਕੀ ਕਹਿੰਦੇ, ਤੁਹਾਡੇ ਪਿੰਡਾਂ 'ਚ ਇਸ ਨੂੰ ਕੀ ਕਹਿੰਦੇ ਸੀ? ਦੇਖੋ ਜੀ, ਇਹ ਪੁਰਾਣੀਆਂ ਇਮਾਰਤਾਂ ਬਹੁਤ ਕੁਝ ਬੋਲਦੀਆਂ, ਬਹੁਤ ਕੁਝ ਬਿਆਨ ਕਰਦੀਆਂ ਜੀ। ਜਦੋਂ ਅਸੀਂ ਲਖਨਊ ਜਾਂਦੇ ਹਾਂ ਨਾ ਜੀ, ਤਾਂ ਲਖਨਊ ਦੇ ਵਿੱਚ ਅਜਿਹੀਆਂ ਇਮਾਰਤਾਂ ਬਹੁਤ ਮਿਲਦੀਆਂ, ਹੋਰ ਪੁਰਾਣੇ ਸ਼ਹਿਰਾਂ ਦੇ ਵਿੱਚ ਵੀ ਬਹੁਤ ਇਮਾਰਤਾਂ ਮਿਲਦੀਆਂ, ਪਰ ਪਿੰਡ ਦੇ ਅੰਦਰੂਨ ਦੇ ਵਿੱਚ ਅਜਿਹੀ ਕੋਈ ਇਮਾਰਤ ਮਿਲੇ ਤਾਂ ਵੱਡੀ ਗੱਲ ਹੈ ਜੀ। ਸੀਹੋਂ ਮਾਜਰੇ ਦੇ ਵਿੱਚ ਇਹ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਅਗਸਤ 1937 ਦੀ ਬਣੀ ਹੋਈ ਹੈ ਜੀ ਇਹ ਬਿਲਡਿੰਗ ਜੀ। ਸਰਦਾਰ ਰਲਾ ਸਿੰਘ ਥੰਮਣ, ਇੰਜੀਨੀਅਰ ਐਂਡ ਕੰਟਰੈਕਟਰ ਜੀ, ਉਹਨਾਂ ਨੇ ਬਣਾਈ ਹੈ ਜੀ ਇਹ ਦੇਖੋ ਬਿਲਡਿੰਗ। ਔਰ ਇਹ ਬਿਲਡਿੰਗ ਦਾ ਆ ਦਰਵਾਜ਼ਾ ਵੇਖਿਆ ਹੀ ਬਣਦਾ ਜੀ। ਕਿਆ ਕਹਿਣੇ ਜੀ, ਕਿਸ ਤਰ੍ਹਾਂ ਬਣਾਉਂਦੇ ਸੀਗੇ ਜੀ ਦਰਵਾਜ਼ੇ, ਕਿਸ ਤਰ੍ਹਾਂ ਡਿਜ਼ਾਈਨ ਬਣਾਉਂਦੇ ਸੀ, ਕਿੰਨਾ ਸਮਾਂ ਲਾ ਕੇ ਕੰਮ ਕਰਦੇ ਹੁੰਦੇ ਸੀ ਉਹ ਪੁਰਾਣੇ ਕਾਰੀਗਰ ਜੀ। ਆਹ ਦੇਖੋ, ਕਾਰੀਗਰੀ ਤੁਹਾਨੂੰ ਦਿਖਾ ਰਹੇ ਆ, ਵੇਖਿਆ ਹੀ ਬਣਦੀ ਜੀ। ਆਹ ਦੇਖੋ ਮੁੱਠਾ ਜਿਹਾ ਕਿੰਨਾ ਵਧੀਆ ਬਣਾਇਆ ਜੀ, ਔਰ ਕਿੰਨਾ ਮੁਸ਼ਕਲ ਹੁੰਦਾ ਸੀ ਉਦੋਂ ਕੰਮ ਕਰਨਾ ਜੀ। ਇੱਕ ਆਹ ਬਿਲਡਿੰਗ ਜੀ, ਆਹ ਦੇਖੋ ਜੀ ਉੱਪਰ ਜੀ ਪਾਣੀ ਦਾ ਡਰੇਨੇਜ ਸਿਸਟਮ ਕਿੱਦਾਂ ਹੁੰਦਾ ਸੀਗਾ ਜੀ, ਕਮੈਂਟ ਕਰਕੇ ਦੱਸਣਾ ਜੀ। ਫੇਰ ਉਹੀ ਗੱਲ, ਇੱਕ ਸਵਾਲ ਤੁਹਾਨੂੰ ਹੋਰ ਪਾ ਰਹੇ ਹਾਂ ਜੀ। ਆਹ ਡਰੇਨੇਜ ਸਿਸਟਮ ਹੈ ਜੀ, ਦੇਖੋ ਛੱਤ ਤੋਂ ਪਾਣੀ ਹੇਠਾਂ ਆਉਂਦਾ ਜੀ, ਔਰ ਇਹ ਪਾਣੀ ਆਉਣ ਦਾ ਸਿਸਟਮ ਕੀ ਹੈ ਜੀ, ਕਿੱਦਾਂ ਵਧੀਆ ਹੁੰਦਾ ਸੀਗਾ। ਤੁਸੀਂ ਕਮੈਂਟ ਕਰਕੇ ਦੱਸਣਾ ਜੀ ਕਿ ਇਸ ਪਾਣੀ ਦੇ ਨਿਕਾਸ ਦੀ ਪ੍ਰਣਾਲੀ ਨੂੰ, ਇਸ ਪਾਣੀ ਦੇ ਨਿਕਾਸ ਦੇ ਸਿਸਟਮ ਨੂੰ ਕੀ ਕਹਿੰਦੇ ਸੀ। ਆਹ ਦੇਖੋ ਦੋਹੇ ਪਾਸੇ ਕਿਸ ਤਰੀਕੇ ਨਾਲ ਬਣਾਇਆ ਹੁੰਦਾ ਸੀਗਾ, ਇੱਥੋਂ ਲੰਘਦਾ ਹੁੰਦਾ ਸੀਗਾ ਜੀ ਪਾਣੀ ਜੀ। ਅੱਜ ਕੱਲ੍ਹ ਇਹ ਡਰੇਨੇਜ ਸਿਸਟਮ ਨਹੀਂ ਹੈ ਔਰ ਪੁਰਾਣੇ ਸਮੇਂ 'ਚ ਹੋਇਆ ਕਰਦਾ ਸੀ। ਕੀ ਤੁਹਾਡੇ ਘਰਾਂ ਦੇ ਵਿੱਚ ਵੀ ਅਜਿਹਾ ਸਿਸਟਮ ਸੀਗਾ? ਇਹਨੂੰ ਕੀ ਕਹਿੰਦੇ ਆ ਜੀ? ਇਹਨੂੰ ਕੀ ਕਹਿੰਦੇ ਆ ਜੀ? ਇਹ ਘਰਾਂ ਦੇ ਆਲੇ ਦੁਆਲੇ ਅਕਸਰ ਹੁੰਦੇ ਸੀਗੇ ਜੀ, ਇਹਨਾਂ ਨੂੰ ਕੀ ਕਹਿੰਦੇ ਆ?